ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਮੀਰਕੇ ਆ ਗਿਆ ਸੱਜਣੋ, ਨੇੜੇ ਬਿਲਕੁਲ ਖੇਮਕਰਨ ਆ ਜਾਂਦਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਬੂਟੇ ਅਮੀਰਕੇ ਵਾਲੇ ਵੀਰ ਦੇ ਕੋਲੋਂ ਤੁਹਾਨੂੰ ਦੋ ਝੋਟੀਆਂ ਮੱਝਾਂ ਲੱਗੀਆਂ ਸੱਜਣੋ ਵਿਖਾਉਣ। ਇੱਕ ਬਿਲਕੁਲ ਤਾਜੀ ਸੂਈ ਬੂਰੀ ਆ ਤੇ ਇੱਕ ਸੱਜਣੋ ਗ੍ਰੈਡੜਾ ਚ ਆ ਗਈ ਤੇ ਬੜੇ ਵੱਡੇ ਕੱਦ ਕਾਠ ਦੀ ਤੇ ਚੰਗੇ ਦੁੱਧ ਦੀ ਮੈਂਹ। ਬਾਕੀ ਡਿਟੇਲ ਆਪਾਂ ਬੂਟੇ ਅਮੀਰਕੇ ਵਾਲੇ ਤੋਂ ਪੁੱਛਦੇ ਹਾਂ। ਜਿਹੜਾ ਪਸ਼ੂ ਪਸੰਦ ਆਉਂਦਾ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ। ਤੇ ਇੱਕ ਦੋ ਜਾਨਵਰ ਹੀ ਮੰਨ ਕੇ ਚੱਲੋ ਵੀ ਕਿਤੇ ਹੀ ਤਿੰਨ ਹੁੰਦੇ ਨੇ, ਨਹੀਂ ਦੋ ਜਾਨਵਰ ਲੈ ਕੇ ਸੇਲ ਕਰਕੇ ਫੇਰ ਨਵੇਂ ਲੈ ਕੇ ਆਉਣੇ ਹੁੰਦੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਭਾਊ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ, ਮੇਰਾ ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਮੇਰਾ ਹੀ ਚਾਹੀਦੀਆਂ। ਵਧੀਆ ਵਧੀਆ, ਚੜ੍ਹਦੀ ਕਲਾ ਚੜ੍ਹਦੀ ਕਲਾ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਤੇ ਐਡਰੈਸ ਦਈਏ,
ਐਡਰੈਸ ਆਪਣਾ ਪਿੰਡ ਮੀਰਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨੇੜੇ ਖੇਮਕਰਨ, ਵਲਟੋਹਾ, ਅਮਰਕੋਟ ਸਾਰੇ ਲਾਗੇ ਆ।
ਨੇੜੇ ਖੇਮਕਰਨ, ਵੱਡੀ ਨਿਸ਼ਾਨੀ ਇਹ ਜਮਾਂ ਹੀ ਦੋ ਦੋ ਕਿਲੋਮੀਟਰ ਤੇ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਲਾਗੇ ਲਾਗੇ।
ਨੰਬਰ
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅੜਤਾਲੀ, ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅੜਤਾਲੀ।
ਇੱਕ ਵਾਰੀ ਹੋਰ ਰਿਪੀਟ। ਪਸ਼ੂ ਦੋ ਹੀ ਲੈਣੇ, ਲੈਣੇ ਚੰਗੇ।
ਪਰਸੋਂ ਦੋ ਹੀ ਫਿਰ ਇਹਨੇ ਨਾ ਹੱਦ ਤਿੰਨ ਨਹੀਂ ਤੇ ਦੋ ਹੀ ਰੱਖੀਦੇ ਆ, ਸੌਖੇ ਰਹੀਦਾ, ਦੋ ਲੈ ਕੇ ਦੋ ਵੇਚ ਲਈਦੇ ਆ।
ਹਾਂ ਹਾਂ ਵੀ ਲੈਣੇ ਚੰਗੇ ਆ।
ਅੱਜ ਬੂਰੀ ਦਾ ਨਗੀਨਾ ਚੰਗਾ ਆ ਤੇ ਮੈਂ ਕਿਹਾ ਵੀਰ ਨੂੰ ਯਾਦ ਕਰੀਏ।
ਧੰਨਵਾਦ ਧੰਨਵਾਦ।
ਸਕੀਮ ਕੋਈ ਨਹੀਂ ਵੈਸੇ ਹੀ ਨਾ ਅੱਜ ਸਬਾਬੀ ਬਣਿਆ ਆਪਣਾ।
ਸਵਾਬੀ ਬਣਿਆ ਵੀ ਚਾਹ ਪਾਣੀ ਲਿਖਿਆ ਸੀ ਕਰਮਾਂ 'ਚ ਮੇਰੇ, ਤਿਲਾਂ ਵਾਲੀ ਬੂਰੀ ਆ।
ਆਹ ਚਾਹ ਪਾਣੀ ਜਿਹੜਾ ਕਰਮਾਂ 'ਚ ਲਿਖਿਆ ਹੁੰਦਾ। ਤਿਲਾਂ ਵਾਲੀ ਬੂਰੀ, ਸੂਆ ਦੂਜਾ, ਮਗਰ ਕੱਟੀ ਪਰਸੋਂ ਹੀ ਸੂਈ ਜੇ।
ਸੂਆ ਓਕੇ, ਪਰਸੋਂ ਦੀ ਸੂਈ ਆ ਤੇ ਮਗਰ ਆ ਗਈ ਕੱਟੀ।
ਆ ਬੱਚਾ ਚਲੋ ਕਾਲਾ ਦੇਗੀ ਇਹ ਤੇ ਹੋ ਜਾਂਦਾ ਟੀਕਾ ਟੂਕਾ ਭਰਾਉਣ ਤੇ, ਬੱਚਾ ਪਰ ਕਾਲਾ ਆਏ ਆ।
ਹਾਂ, ਬੱਚਾ ਕੱਟੀ ਕਾਲੀ ਆ ਗਈ।
ਤੇ ਪਰ ਝੋਟੀ ਨਾ ਸੰਧੂ ਸਾਹਿਬ, ਝੋਟੀ ਕਿਆ ਚਵਾਈਆਂ ਲੱਗੀਆਂ ਨੂੰ, ਬਹੁਤਾ ਸੌ ਦਾ ਸੌ ਹੀ ਆ।
ਹਾਂਜੀ, ਚੋਣ ਬਾਹਲਾ ਸੌ ਦਾ ਸੌ
ਤੇ
ਵੀ ਜਿਵੇਂ ਨਿਆਣਾ ਬਾਦ ਗਏ ਤਾਂ ਉਹ ਵੀ ਚੋਲੇ।
ਹਾਂ ਭਾਵੇਂ ਮੈਂ ਨਾ ਨਿਆਣਾ ਭਾ ਕੇ ਤੁਹਾਨੂੰ ਧਾਰਾਂ ਧਾਰੂ ਬੁਲਾਵਾਂਗਾ, ਆਪਾਂ ਵੀਡੀਓ ਹੀ ਮਾਰ ਕੇ ਵਿਖਾਉਣੀਆਂ।
ਓਕੇ, ਲੈ ਤੋਰ ਕਰਾ ਚੱਕ ਵੀ।
ਹਾਂਜੀ, ਤੋਰ ਲੈ ਲਿਆ।
ਤੇ ਬਾਕੀ ਜੇਰ ਜੂਰ ਓਕੇ ਪੈ ਗਈ।
ਮੈਂ ਨਾ ਜੇਲ ਚ ਰੋਕੇ ਤੇ
ਠੀਕ ਹੈ ਠੀਕ ਹੈ ਠੀਕ। ਲਓ ਵੀ ਸੱਜਣੋ, ਸੂਆ ਸੂਈ ਆ ਦੂਜਾ ਤੇ ਬੂਰੀ ਝੋਟੀ ਆ। ਹੁਣ ਇਹਦੇ ਕੋਲੇ ਦੁੱਧ ਕੱਚਾ ਬੋਲਾ ਕੀ ਮੰਨੇ?
ਬੌਲਾ ਇਹ ਪਰਸੋਂ ਦੀ ਕੱਲ ਜੰਮ ਕੇ ਤੜਕੇ ਸੂਈ, ਅੱਠ ਲੀਟਰ ਬੌਲਾ ਜਿਹੜਾ ਮਿੰਤੀ ਦੁੱਧ ਬਾਰਾਂ ਤੇਰਾਂ ਲੀਟਰ ਦੇ ਜੂ, ਅੱਠ ਕਿਲੋ ਜਿਹੜਾ ਚਮਚੇ ਨਾਲ ਖਾਣ ਵਾਲੀ ਬੌਲੀ ਆ।
ਠੀਕ ਆ, ਅੱਠ ਹੁਣ ਚਵਾਵਾਂਗੇ, ਜਿਹੜਾ ਮਰਜ਼ੀ ਸੱਜਣ ਆ ਜੇ।
ਹਾਂ ਅੱਠ ਅੱਠ ਹਾਂ, ਇਹ ਨਾ ਕਿ ਪੰਜ ਹੋ ਜੂ, ਢਾਈ ਹੋ ਜੂ।
ਆਹੋ ਵੀ ਐਵੇਂ ਆਪਾਂ ਦਸ ਬਾਰਾਂ ਨਹੀਂ ਕਹਿੰਦੇ, ਅੱਜ ਅੱਠ ਆ ਤਾਂ ਅੱਠ ਹੀ ਆ।
ਹਾਂ,
ਓਕੇ, ਤੇ ਬਾਕੀ ਬੱਚੇ ਬੱਚੇ ਤੇ ਤਾਂ ਜਾਂਦੀ ਆ ਉੱਡ ਹਨਾ।
ਬੱਚੇ ਬੁੱਚੇ ਦਾ ਤਾਂ ਬਹੁਤ ਜ਼ਿਆਦਾ ਕਰਦੀ ਆ ਤੇ
ਠੀਕ ਆ ਠੀਕ ਆ ਠੀਕ। ਲੈ ਵੇਖੋ ਸੱਜਣੋ, ਸਫਾਈਆਂ ਚੰਗੀਆਂ।
ਬਹੁਤ ਸਾਨੂੰ ਸਾਹਿਬ ਪੋਲਾ ਪਿੰਡਾ ਵਾਲਾ ਪੋਲਾ, ਇਹ ਨਹੀਂ ਕਿ ਮਾਰਸ ਕਰਨੇ ਦੀ ਆ।
ਹਾਂ, ਥਣ ਵੀ ਦੂਰਾ।
ਆ ਬਟਨਾਂ ਬਟਨਾਂ ਵਾਲਾ ਬਹਾਨਾ ਚੰਗਾ, ਚਵਾਈ ਬਹੁਤ ਜ਼ਿਆਦਾ ਹੀ ਆ।
ਲੈ ਛੱਡੋ ਕੱਟੀ, ਦੋ ਧਾਰਾਂ ਵਿਖਾਓ।
ਛੱਡ ਕੱਟੇ
ਕੱਟੀ ਸੱਜਣੋਂ ਛੱਡਣ ਲੱਗੇ, ਤੁਹਾਨੂੰ ਦੋ ਦੋ ਧਾਰਾਂ ਚੈੱਕ ਕਰਾ ਦਈਏ। ਭੂਰ ਛੱਟੇ ਦਾ ਨਾੜ ਗੰਢ ਦਾ ਥੋੜਾ ਬਹੁਤਾ ਤਜਰਬਾ ਜਿਹੜਾ ਉਹ ਆ ਜਾਂਦਾ।
ਇਹ ਸੰਧੂ ਸਾਹਿਬ ਇਹੋ ਜਿਹੀ ਮੱਝਾਂ ਦੋ ਚਾਰ ਸੂਏ ਪੀ ਕੇ ਵੀ ਨਵਾਂ ਡੰਗਰ ਜਦੋਂ ਮਰਜ਼ੀ ਫਿਰ ਜੋ ਭਰਾ ਸੇਲ ਸੂਲ ਜੋ ਮਰਜ਼ੀ ਕਰ ਲੈਣ।
ਹਾਂ ਵਾਕਿਆ ਹੀ ਸਹੀ ਗੱਲ, ਸਹੀ ਗੱਲ। ਵੀ ਮੰਨ ਲਾ ਵੀ ਪਲੀ ਸਾਂ ਵੀ ਨਿੱਗਰ ਆ, ਵੀ ਮੰਨ ਲਾ ਦੁੱਧ ਦੇਣਾ ਚਾਹੀਦਾ ਇਹਨੂੰ ਬਾਰਾਂ ਗਿਆਰਾਂ ਕਿਲੋ।
ਪਲੀ ਸਾਂ ਵੀ ਨਿੱਗਰ ਆ। ਇਹਨਾਂ ਕਿ ਸੰਧੂ ਸਾਹਿਬ ਨੂੰ ਕੀ ਜਾਂਦਾ, ਜਾਤ ਵਾਲੀ ਮੱਝ ਆ।
ਹਾਂ, ਜਾਤ ਵਾਲੀ ਤਿਲਾਂ ਵਾਲੀ ਬੂਰੀ, ਗਾਂ ਬੱਚੇ ਵੀ ਚੰਗੇ ਲੈਣੇ, ਚੰਗੇ ਟੀਕੇ।
ਆ ਕਈਆਂ ਬੂਰੀਆਂ ਵੀ ਵੇਖਿਆ ਪੂਛ ਥੱਲੋਂ ਕਾਲੀ, ਉਹ ਪੂਛ ਵੀ ਉਸ ਤਰ੍ਹਾਂ ਗੋਲਡਨ ਹੀ ਆ।
ਹਾਂ ਵਾਕਿਆ। ਸੱਜਣੋ ਅਗਲੇ ਥਣਾਂ ਦੀ ਚਵਾਈ ਚੈੱਕ ਕਰੋ।
ਅਗਲੇ ਥਣਾਂ ਦੀਆਂ ਇਹ ਓਹੋ
ਨੇ ਚੋਲ ਧਰੂ ਵਰਗਾ ਪੋਲਾ, ਧਾਰ ਮੰਗਦੀ ਹੈ।
ਬਹੁਤਾ ਧਾਰ ਮੰਗ।
ਹਾਂ
ਇੱਧਰ ਦੇਖਿਆ ਪਿਛਲੇ ਥਣਾਂ ਦੇ
ਕਿਆ ਬਾਤ ਹੈ, ਬਹੁਤ ਸਾਫ ਚੋਣ ਹੈ ਨਾ, ਕਿਆ ਬਾਤ।
ਬਹੁਤੀ ਚਵਾਈ ਆ ਤੇ
ਓਕੇ,
ਬੰਦੇ ਬੰਦੇ ਅੱਗੇ ਹੀ ਬੰਦੇ ਭਾਵੇਂ।
ਬੰਦੇ ਕੱਟੀ ਨੂੰ ਉੱਥੇ। ਤੇ ਸਾਹਿਬ ਇਹਦਾ ਰੇਟ ਕੀ ਰੱਖੀਏ?
ਰੇਟ ਤੁਸੀਂ ਦੱਸ ਦਿਓ ਅੱਜ।
ਨਹੀਂ ਮੇਰੇ ਤੇ ਨਾ ਰਹਿ।
ਐਵੇਂ ਕੋਕੇ ਪੀਸ ਦਾ ਇਹ ਮੁੱਲ ਹੀ ਨਹੀਂ ਹੁੰਦਾ ਕੋਈ।
ਹਾਂ ਵਾਕਈ ਸਿਆਣੀ ਗੱਲ।
ਹੁਣ ਮੰਨ ਲਓ ਕਿ ਜਾਪੇ ਹੀ ਡੰਗਰ ਆਇਆ ਹੋਵੇ ਨਾ ਤੇ ਟੁੱਟ ਭਾਜੀ ਹੁੰਦੀ ਲਿੱਸਾ ਲੁੱਸਾ, ਪਰ ਝੋਟੀ ਨੂੰ ਮਲੂਮ ਨਹੀਂਗਾ ਕਿ ਮੈਂ ਸੂਈ ਆ ਨਿੱਕੇ।
ਹਾਂ ਮਲੂਮ ਨਹੀਂ, ਨਿੱਕੀ ਉਹ ਕੁੱਖ ਦੀ ਆ।
ਹਾਂ ਅਜੇ ਪੁੜੇ ਪੜਿਆ ਤੁਹਾਡੇ ਪਤਾ ਹੀ ਆ, ਚੁੱਕਣ ਵਾਲੇ ਆ ਆ ਚੁੱਕਣ ਵਾਲੇ ਆ।
ਹਾਂ ਹਜੇ ਚੁੱਕਣ ਵਾਲੇ ਵਿਚਾਰੇ।
ਰੇਟ ਤਾਂ ਸੰਧੂ ਸਾਹਿਬ ਭਾਵੇਂ ਇੱਕ ਬਾਰਾਂ ਭਾਵੇਂ ਤੇਰਾਂ ਕਰਾ ਲਓ,
ਹਾਂ
ਇੱਕ ਸੱਤ ਦੀ ਹਾਂ ਨਾ ਦਾਂਗੇ,
ਇੱਕ ਲੱਖ ਤੇ ਸੱਤ ਹਜ਼ਾਰ ਦੀ ਦੇ ਦਿਆਂਗੇ, ਜਿਹੜਾ ਮਰਜ਼ੀ ਸੱਜਣ ਆਵੇ।
ਸੱਤ ਹਜ਼ਾਰ ਦੀ। ਹਾਂ ਬਸ ਜਿਹੜਾ ਮਰਜ਼ੀ ਭੈਣ ਭਰਾ ਆਵੇ, ਪਰ ਇੱਕ ਸੱਤ ਦਾ, ਪਰ ਝੋਟੀ ਜਿਹੜਾ ਲੈ ਗਿਆ ਯਾਦ ਹੀ ਕਰੂ।
ਇੱਕ ਸੱਤ ਰੇਟ ਵੀ ਠੀਕ ਆ,
ਰੇਟ ਝੋਟੀ 'ਚ ਕੋਈ ਸ਼ੱਕ ਨਹੀਂਗਾ। ਚਲੋ ਆਪਾਂ ਜਿਹੜਾ ਭਾਣਾ ਲਈ ਭਾਣਾ, ਚਲੋ
ਇੱਕ ਲੱਖ ਤੇ ਸੱਤ ਹਜ਼ਾਰ ਦੀ।
ਸੱਤ ਹਜ਼ਾਰ।
ਧੰਨਵਾਦ ਬਾਈ ਬੂਟੇ। ਤੇ ਇਹਦਾ ਕੀ ਲੇਖਾ ਜੋਖਾ?
ਇਹ ਮੈਂ ਚਲੋ ਜਿੱਦੋਂ ਆਪਾਂ ਨੇ ਦੂਜੇ ਦੇ ਤੀਜੇ ਸੂਏ ਸੁਣੀ ਆ।
ਠੀਕ ਆ,
ਹਾਂਜੀ
ਜਿਵੇਂ ਦੁੱਧ ਦੁੱਧ ਦਾ ਦੱਸਦਾ ਰਿਕਾਰਡ ਬਹੁਤ ਚੰਗਾ।
ਦੁੱਧ ਦਾ ਸੰਧੂ ਸਾਹਿਬ ਜਿੰਨਾ ਉਹਨਾਂ ਦੱਸਿਆ ਨਾ, ਚਲੋ ਆਪਾਂ ਉਹਨੇ ਹੀ ਅਠਾਰਾਂ ਕਿਲੋ ਚੋਇਆ ਹੋਵੇ ਸਰ ਦੂਜੇ ਸੂਏ ਵੀ, ਤੇ ਦਊਗੀ ਵੈ ਗ੍ਰੈਂਡਰ ਜੀ ਮੱਝ ਆ, ਗ੍ਰੈਂਡਰ ਮੱਝ ਦੁੱਧ ਬੜਾ ਦੇ ਜਾਂਦੀ ਜੀ, ਵੱਡੀ ਬਹੁਤ ਆ, ਕੋਈ ਛੋਟੀ ਥੋੜਾ ਮੱਝ ਹੋਵੇ।
ਹਾਂ ਅੱਛਾ, ਹਾਂ ਵੱਡੀ ਬਹੁਤ ਆ। ਦਿਨ ਹਜੇ ਲੈ ਜੂ ਹਫਤਾ,
ਦਿਨ ਹਫਤਾ ਲੈ ਜੂ।
ਤੇ ਬਾਕੀ ਭਾਰ ਪੂਰਾ ਲਓ ਬੇਫਿਕਰੀ।
ਮੈਂ ਨਾ ਭਾਰ ਉਹ ਆਪਣੀ ਜ਼ਿੰਮੇਵਾਰੀ ਹੋਣਾ ਭਾਰ ਦੀ, ਥਾਣਾ ਆਪਾਂ ਅਗਲਾ ਲੈਣ ਦੀ ਟਿੱਪ ਕੇ ਤੇ ਭਰਾ ਕੇ ਅਗਲਾ ਖੜੇ।
ਠੀਕ ਆ, ਥਾਣ ਅਗਲਾ ਆਪਦੇ ਇੱਥੇ ਆ ਕੇ ਵੇਖ ਲੈ। ਹਾਂ ਤੇ ਭਾਰ ਦੀ ਗਾਰੰਟੀ ਦੇ ਦਾਂਗੇ।
ਹਾਂ ਹਾਂ ਭਾਰ ਦੀ ਗਰੰਟੀ।
ਚਾਰੂ ਬਹੁਤ ਹੋਊਗੀ।
ਚਾਰੂ ਬੜੀ ਜ਼ਿਆਦਾ ਹੀ ਆ, ਚਾਰੂ ਤੁਹਾਨੂੰ ਦੱਸਣ ਨਹੀਂ ਡਿਆ ਕਿ ਰੱਜੀ ਪਈ
ਹਾਂ ਚਰੀ ਵਾਧੂ ਆ, ਭਾਵਾਂ ਦੀ ਖੁੱਲੀ ਸਿੱਟੀ ਜਾਂਦੇ ਹਨਾ, ਇਹ ਖਾਈ ਜਾਓ ਤੇ ਲਓ ਨਜ਼ਾਰੇ।
ਆ, ਖੋਲ ਹਣੇ ਲਿਆ। ਹਾਂਜੀ ਹਾਂਜੀ ਬਸ ਲਓ ਹੁਣ ਯਾਰੇ। ਤਾਈਓ ਉਹ ਡੰਗਰ ਸੰਧੂ ਸਾਹਿਬ ਨਾ ਰੱਖੀ ਦੇ ਆ ਕਿ ਦੋ ਤਿੰਨ ਲਿਆਉਣ ਨੂੰ, ਤੇ ਰੱਖੀ ਦੇ ਆਪਦੇ, ਇਹ ਨਾ ਕੋਈ ਆਖੇ ਕਿ ਗੋਹਾ ਲੱਗਾ ਕਿ ਥੱਲੇ ਗੋਹਾ ਪਿਆ।
ਬਾਕੀ ਲੇਵਾ ਹਾਂ ਵੀ ਸਾਫ ਸੁਥਰੇ।
ਸਾਫ ਸੁਥਰੇ ਰੱਖਣੇ ਜਿਹੜਾ ਬਾਹਰ ਰੱਖਣਾ ਦੋ।
ਓਕੇ ਓਕੇ ਓਕੇ। ਬਾਕੀ ਮੈਂ ਮੈਂ ਹੀ ਆ ਹਨਾ, ਵੇਲ ਕੱਦ ਦਾ ਤੋੜਾ ਬੰਨਾ ਹੀ ਨਹੀਂ ਕੋਈ।
ਮੱਝ ਮੱਝ ਇਹ ਤੁਹਾਨੂੰ ਦੱਸਣ ਡਿਆ ਮੱਝ। ਬੇਲ ਹੁਣ ਵੇਖ ਲਓ ਤੁਸੀਂ ਕਿੰਨੀ ਇਹਦੀ, ਹੌਲੀ ਸਿੱਧੀ ਤੋਰੀ ਹੈ
ਇਹਦੇ ਤਾਂ ਮੋਢੇ ਤੋਂ ਲੰਘਦੀ, ਇਹਦਾ ਸਿਰ ਤੇ ਹੀ ਆ ਗਈ ਇਹਦੇ ਤਾਂ।
ਇਹਦੇ ਦਾ ਸਿਰ ਤੇ ਹੀ।
ਹਾਂ ਇਹ ਲੱਭਦਾ ਨਹੀਂ ਦੂਜੇ ਪਾਸੇ ਇਹਨੂੰ ਤਾਂ ਉਹੀ ਧੂਈ ਫਰਦੀ ਹੋਈ, ਇਹਦੀ ਤਾਂ ਪਰਵਾਹ ਹੀ ਨਹੀਂ ਕਰਦੀ।
ਹਾਂ
ਸੱਜਣੋ ਦੇਖੋ ਤੋਰਾ ਮੈਂ ਦਾ ਹੈ ਨਾ ਭਲਵਾਨਾਂ ਵਰਗੀ, ਬੜੀ ਜੰਮੀ ਪਲੀ ਤੇ ਨਗਰ ਆ। ਘੁਮਾ ਲਿਆ ਸ਼ਾਹ, ਤੇਰੀ ਪਰਵਾਹ ਨਹੀਂ ਕਰਨੀ ਕਦੇ ਤੈਨੂੰ ਲੈ ਕੇ।
ਇਹਦੀ ਪਰਵਾਹ ਨਹੀਂ ਕੀ ਕਰਨੀ।
ਵਾਕਿਆ ਇਹਨੂੰ ਤਾਂ ਸਿੰਗ ਨਾ ਬੰਨ ਕੇ ਮੇਰੇ ਵਰਗੇ ਨੂੰ ਲਈ ਫਿਰਦੀ ਆ।
ਜਿਹੜੀ ਆ ਸੰਧੂ ਸਾਹਿਬ ਗ੍ਰੈਂਡਡ ਜੀ ਮੱਝ ਹੁੰਦੀਆਂ ਨਾ, ਇਹ ਦੁੱਧ ਬੜਾ ਦੇ ਜਾਂਦੀਆਂ, ਸਾਡੇ ਏਰੀਏ ਡੰਗਰ ਜਿਹੜੇ ਬੜਾ ਦੁੱਧ ਦੇ ਜਾਂਦੇ ਆ।
ਹਾਂ, ਇਹ ਇਹ ਗੱਲ ਤੇਰੀ ਮੰਨਣ ਯੋਗ। ਹਾਂ, ਸਿਆਣੀ ਗੱਲ ਨਹੀਂ। ਬਾਕੀ ਜਾਤ ਨਸਲ ਵੀ ਊਂ ਐ ਤੇ ਵਾਕਿਆ ਹੀ ਵੇਖੋ।
ਯਾਦ ਨਸਲ ਆ ਤੇ
ਬਾਕੀ ਥਣ ਬੜਾ ਕੰਮ ਦਾ,
ਥਾਣ ਮੈਂ ਨਾ ਤਿੱਪਣ ਸੰਧੂ ਸਾਹਿਬ ਐ ਲੱਪਾਂ ਭਰਦੀ ਭੋਲੀ ਰੂ ਵਰਗੀ, ਇਹ ਨਹੀਂ ਕਿ ਖਿੱਚ ਖਿੱਚ ਕੇ ਕੱਢਣੀਆਂ।
ਪੋਲੀ ਰੂ ਰੱਖ ਤੇ ਬਾਲਟੀ ਚੱਕ ਵਾਲਾ ਕੰਮ ਹੀ ਕਰੂਗੀ।
ਰੱਖ ਦੇ ਬਾਲਟੀ ਚੈੱਕ ਹੁਣ ਮੈਂ ਭੁੜਕੇ ਭੜ ਕੇ ਆਹੀ ਨਾ ਉਤਰਾ ਮਾੜਾ ਜਿਹਾ ਪਾ ਕੇ ਨਾ ਕਿਸੇ ਬੰਨੇ ਪਹਾੜਾ ਫੇਰ ਹੀ ਤਿੱਪੀ ਆ।
ਬਾਕੀ ਠੰਡੀ ਆ ਹਨਾ। ਹਾਂ, ਓਕੇ, ਤੋਰ ਤਾਰ ਕੇ ਲਿਆਏ ਨਾ।
ਹੁਣ ਕੈਮਰੇ ਉਹ ਡੰਗਰ ਤੁਹਾਨੂੰ ਪਤਾ ਕਰਨ ਲੱਗ ਪੈਂਦੇ ਗਏ। ਹਾਂ, ਤੋਰ ਤਰ ਕੇ ਲਿਆਏ।
ਤੇ ਇਹਦਾ ਰੇਟ ਕੀ ਰੱਖੂਗਾ?
ਰੇਟ ਤਾਂ ਸੰਧੂ ਸਾਹਿਬ ਜਿਸ ਤਰ੍ਹਾਂ ਮੱਝ ਮੈਂ ਨਾ ਇਹਦਾ ਭਾਵੇਂ ਇੱਕ ਸੱਠ ਕਰੋ, ਇਹ ਆਂਦੀ ਕਰੋ ਵੀ ਮੇਰਾ ਹੈਗਾ, ਜਿਸ ਤਰ੍ਹਾਂ ਬਣੀ ਬੁਣੀ ਥੱਲੇ ਵੇਖੋ ਆ, ਇਹ ਕੁਝ ਵੀ ਬੜਾ ਮੰਨ ਲਓ ਲਾਓ ਬਾਪੂ ਲੋਕ ਸੋਹਣੀ ਗੱਲ ਆ, ਪਰ ਅੱਜ ਵੀ ਸੂ ਪੈਂਦੀ ਨਾ ਸੰਧੂ ਸਾਹਿਬ, ਇਹ ਅੱਜ ਵੀ ਸੂ ਪੈਂਦੀ ਆ, ਫਿਰ ਵੀ ਮੈਂ ਬੜੀ ਬਣੀ ਆ ਜੀ, ਸੂ ਵੀ ਪੈਂਦੀ ਆ।
ਵਾਕਿਆ ਹਾਂ, ਨਹੀਂ ਹਜੇ ਤਾਂ ਕੁਛ ਵੀ ਨਹੀਂ, ਤੀਲੀ ਤੋਂ ਲੌਂਗ ਆ ਕੋਕਾ ਬਣਨਾ ਜੇ। ਹਾਂਜੀ, ਵਾਕਿਆ ਹਾਂ,
ਇਹ ਨਹੀਂ ਕਿ ਆਪਾਂ ਆਖੀਏ ਦਸ ਦਿਨਾਂ ਨੂੰ। ਆ ਵੇਖੋ ਪੂਰੀ ਬਣੀ ਮੱਝ, ਤੇ ਸੂ ਕੇ ਡੰਗਰ ਫਲ ਨੂੰ ਚੱਟ ਕੇ ਬੜਾ ਬਣ ਜਾਂਦਾ
ਨਹੀਂ ਚੰਗੀ ਵਾਕਿਆ ਸਹੀ ਗੱਲ ਆ। ਜੇਰ ਪਾਉਂਦੀਆਂ ਕਰਮਾਂ ਵਾਲੀਆਂ ਬਣ ਜਾਂਦੀਆਂ।
ਆ। ਸੰਧੂ ਸਾਹਿਬ ਨਾ ਦਾ ਡੇਢ ਜੇ ਤੇ ਨਾ ਪੰਤਾਲੀ, ਇੱਕ ਚਾਲੀ ਜੋ ਮਾਨਤਾਨ ਕਰ ਦਾਂਗੇ, ਚਾਲੀ ਜੋ ਮਾਨਤਾਨ, ਦੋ ਹਜ਼ਾਰ ਰੁਪਇਆ ਹੋਰ ਕਰ ਦਾਂਗੇ, ਇੱਕ ਅਠੱਤੀ ਦੀ ਦਾਂਗੇ।
ਇੱਕ ਲੱਖ ਤੇ ਚਾਲੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ। ਬਾਕੀ ਮੈਂ ਅਠੱਤੀ
ਜਿਹੜਾ ਮੈਂ ਲੈ ਜੂ ਨਾ ਤੈਂ ਕੀ ਲੈ ਜੂਗਾ ਵੀ।
ਵਾਕਿਆ ਹੀ ਵੀ ਕੱਲੀ ਜਾਣੀ ਆ, ਕਾਹੇ ਚ ਮਰਜ਼ੀ ਲੈ।
ਹਾਂਜੀ, ਕੱਲੀ ਕੱਲੀ ਜਾਣੀ ਦੇ ਨਾਲ ਦੋ ਕਿੱਥੇ ਬਹਿਣਗੀਆਂ, ਤੇ ਛੋਟੇ ਹਾਥੀ ਮੁੜਦੀ ਵੀ ਨਹੀਂ ਗਈ ਇਹ,
ਵਾਕਿਆ ਹੀ ਨਹੀਂ ਮੁੜਨੀ।
ਬਲੈਰੋ ਦੇ ਜਾਊਗੀ ਇਹ।
ਬਾਕੀ ਸਿੰਗ ਜਾਇਦਾ ਵੀਡੀਓ ਚ ਭਾਵੇਂ ਕਿਸੇ ਨੂੰ ਖੁੱਲਾ ਲੱਗੇ।
ਨਾ ਜਾਇਦਾ ਸਰੀਰ ਦੇ ਹਿਸਾਬ ਨਾਲ ਮੈਂ ਇਹਦੇ ਨਾ ਫਿਰ ਇੱਕ ਸੰਧੂ ਸਾਹਿਬ ਐ ਧੁੰਨੀ ਕੋਲੋਂ ਸਟਾਰਟ ਹੋਈ ਵੇਖੋ, ਇਹ ਨਹੀਂ ਕਿ ਬਾਹਰ ਹੀ ਆ ਕੇ ਅਗਲੇ ਬੰਨੇ ਨਹੀਂ ਗਈ।
ਹਾਂ, ਸਰੀਰ ਬਹੁਤ ਤਗੜਾ ਮੈਂ ਦਾ। ਹਾਂ, ਮਿਲਕ ਵੇਣ ਵੇਖੋ। ਹਾਂ, ਨਹੀਂ ਗਾੜੀ ਵੀ ਘੱਟ ਤੋਂ ਘੱਟ ਦੋ ਸਵਾ ਦੋ ਢਾਈ ਕਿਲੋ ਰੱਖੂਗੀ ਮੈਂ।
ਹਾਂਜੀ, ਰੱਖੂਗੀ ਰੱਖੂਗੀ।
ਵਾਕਈ ਕੋਈ ਸ਼ੱਕ।
ਜਿਹੜਾ ਡੰਗਰ ਦਾ ਥਾਣੇ ਆ ਸੰਧੂ ਸਾਹਿਬ ਦੁੱਧ ਦੇ ਦਿੰਦਾ।
ਹਾਂ, ਵਾਕਈ ਗਾਲੇ ਪਈ ਹੋਈ ਆ।
ਹਾਂਜੀ, ਇਹ ਆ ਬੂਰੀ ਆ ਗਈ, ਇਹ ਇੱਕ ਸੱਤ ਦੀ।
ਤੇ ਆ ਆ ਗਈ ਬੂਰੀ ਹਨਾ, ਇਹ ਇੱਕ ਸੱਤ ਦੀ। ਲੈ ਵੀ ਸੱਜਣੋ, ਮਗਰ ਵੀ ਬੂਰੀ ਦੇ ਕੱਟੀ ਬੇਸ਼ੱਕ ਕਾਲੀ ਆ, ਬੱਚੇ ਬੱਚੇ ਤੇ ਸਹਿਮਤ, ਓਕੇ ਰਿਪੋਰਟ ਆ, ਚੰਗੀ ਆ।
ਹਾਂ,
ਮੈਂ ਫੈਕਸ ਆਰਡਰ ਦੀ ਦੁੱਧ ਕੱਢ ਜੂਗੀ। ਧੰਨਵਾਦ। ਹਾਂਜੀ,
ਆ ਸੂਸ ਆ ਜੇ ਆਈ, ਤੁਹਾਨੂੰ ਪਤਾ ਕਿ ਇੱਥੇ ਕੀ ਡੰਗਰ ਆ ਕੇ ਸੂਸ ਆ ਜੇ ਪੱਠੇ ਭਰੇ ਜਰੀ ਨਾ ਇਹ ਚੁੱਕੀ ਜਾਂਦੀ, ਇਹਨੂੰ ਕੋਈ ਕਰ ਦੇਗਾ।
ਹਾਂ, ਉਹ ਭਰਾ ਨਹੀਂ ਕਰਦੀ। ਹਾਂ, ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।